ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 5 ਤਰੀਕ 9ਵਾਂ ਮਹੀਨਾ 2025, 10:53 ਹੋ ਗਿਆ। ਆ ਵੇਖੋ ਜੀ, ਜੇ ਆਪਾਂ ਇੱਕ ਨੰਬਰ ਨਿਊਜ਼ ਤੇ ਖੜੇ ਆ ਤੇ ਇਹਦੇ ਵਿੱਚ ਜਿਹੜੇ ਆਪਾਂ ਗ੍ਰੇਡ ਲਾਏ ਸੀ, ਤੋੜੇ ਲਾਏ, ਉਹਦੇ ਵਿੱਚ ਬਹੁਤ ਤਗੜਾ ਪਾੜ ਪੈ ਗਿਆ। ਘੱਟੋ ਘੱਟ 20-30 ਫੁੱਟ ਦਾ ਪਾੜ ਪੈ ਗਿਆ ਏ, ਕਿਉਂਕਿ ਇਹੀ ਮੇਨ ਨਿਊਜ਼ ਹੀ ਆਪਣੀ। ਵੀ ਸਭਰਾਵਾਂ ਵਾਲਿਆਂ ਵੀਰਾਂ ਨੂੰ ਵੀ ਬੇਨਤੀ ਆ, ਫੁੱਲਾਂ ਵਾਲੀ ਬਸਤੀ ਵਾਲਿਆਂ ਨੂੰ ਬੇਨਤੀ ਆ ਕਿ ਇੱਥੇ ਵੱਧ ਤੋਂ ਵੱਧ ਪਹੁੰਚੋ। ਜੇ ਇੱਥੇ ਪਾੜ ਪੈ ਗਿਆ, ਇਹ ਮੇਨ ਨਿਊਜ਼ ਆ, ਸਾਡੇ ਵੇਂਦਿਆਂ ਹੀ ਵੇਂਦਿਆਂ ਇਹਨੂੰ ਬਹੁਤ ਤਗੜਾ ਢਾਹ ਲੱਗ ਗਿਆ ਏ। ਹਾਂਜੀ ਭਾਜੀ, ਦਿਓ ਵਿਚਾਰ ਜੀ ਇਹਦੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ, ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਛੇਤੀ ਤੋਂ ਛੇਤੀ ਪਹੁੰਚੀਏ ਆਪਾਂ। ਜਿਹੜੇ ਅੱਗੇ ਆਪਾਂ ਕਰੇਟ ਲਾਏ ਉਹ ਬਹਿ ਚੁੱਕੇ ਆਪਣੇ। 10 ਮਿੰਟਾਂ ਦੇ ਵਿੱਚ ਵਿੱਚ ਸਾਰੇ ਕਰੇਟ ਬਹਿ ਗਏ ਸਾਡੇ ਵੇਖਣ ਦੇ ਵਿੱਚ ਵਿੱਚ। ਉਧਰ ਦਿਖਾਓ ਜੀ, ਆਹ ਸਾਰੇ ਕਰੇਟ ਲੱਗੇ ਸੀ, ਹੁਣੇ ਸਾਡੇ ਵੇਖਣ 'ਚ ਡਿੱਗੇ ਆ, ਪਾਣੀ ਵੱਧ ਰਿਹਾ। ਤੇ ਸੰਗਤ ਨੂੰ ਬੇਨਤੀ ਆ ਵੀ ਛੇਤੀ ਤੋਂ ਛੇਤੀ ਪਹੁੰਚੋ। ਜਿਹੜੀ ਜੰਗਲਾਤ ਲਾਗੇ ਨੋਜ ਆ ਉਹ ਫੇਰ ਬਹਿੰਦੀ ਜਾਂਦੀ ਆ। ਰਾਤ 11 ਵਜੇ ਪਾਣੀ ਲੱਥਾ ਜੀ, ਪਾਣੀ ਵੀ ਚੜਦਾ ਪਿਆ ਜੀ। ਤੇ ਆਹ ਵੇਖੋ ਕਿੱਡਾ ਵੱਡਾ ਪਾੜ ਪੈ ਚੁੱਕਾ।
ਵੀਰ ਜੀ, ਵੱਧ ਤੋਂ ਵੱਧ ਸੰਗਤਾਂ ਨੂੰ ਬੇਨਤੀ ਹੈ ਕਿ ਘਰੇ ਨਾ ਬੈਠੇ ਰਹੋ, ਬਹੁਤ ਤਗੜਾ ਪਾੜ ਪੈ ਗਿਆ ਦੁਬਾਰਾ। ਜਿਹੜੀ ਇੱਕ ਨੰਬਰ ਨਿਊਜ਼ ਆ ਬਸਤੀ ਲਾਲ ਸਿੰਘ ਵਾਲੀ ਸਾਹਮਣੇ, ਕਿਉਂਕਿ ਇਹੀ ਆਪਣੀ ਮੇਨ ਨਿਊਜ਼ ਆ, ਕਾਫੀ ਤਗੜਾ ਪਾੜ ਪੈ ਗਿਆ ਵਾ। ਜੇ ਇਹਨੂੰ ਢਾਹ ਲੱਗ ਗਈ ਤੇ ਸਮਝ ਲਓ ਵੀ ਫਿਰ ਆਪਣੇ 15 ਪਿੰਡਾਂ ਨੂੰ ਢਾਹ ਲੱਗ ਜਾਣੀ ਆ। ਅਜੇ ਵੀ ਪਾਣੀ 3 ਲੱਖ ਕਿਊਸਕ ਆ। ਜਿਹੜੇ ਹੁਣ ਆਪਾਂ ਪ੍ਰਸ਼ਾਸਨ ਨਾਲ ਵੀ ਗੱਲ ਕੀਤੀ, ਐਸਡੀਐਮ ਸਾਹਿਬ ਨਾਲ, ਤੇ 270 ਤੇ ਪਿਛਲੀ ਰੀਟਾ ਹੀ ਪਾਣੀ ਦਾ ਵਹਾਅ ਪਹਿਲੋਂ ਨਾਲੋਂ ਤੇਜ਼ ਹੋਇਆ, ਘਟਿਆ ਜੀ?
ਨਹੀਂ, ਤੇਜ਼ ਹੋਇਆ ਪਾਣੀ ਦਾ ਵਹਾਅ। ਬਾਕੀ ਇੱਕ ਬੇਨਤੀ ਇਹ ਹੈ ਜੀ, ਜੇ ਇੱਥੋਂ ਸਿੱਧੀ ਪਾੜ ਜਾਂਦੀ ਹੈ ਤੇ ਪਾਣੀ ਨੇ ਸਿੱਧਾ ਲੰਘ ਜਾਣਾ, ਅਗਲੀ ਨੋਜ ਉਧਰੋਂ ਰਹਿ ਜਾਣੀ ਆ।
ਹਾਂਜੀ, ਇੱਥੋਂ ਨਾਲ ਹੀ ਆਪਣਾ ਬੰਨ ਪੈ ਜਾਂਦਾ ਜੇ, ਤੇ ਫਿਰ ਸਿੱਧੀ ਇਹਨੇ ਆਪਣੇ ਢਾਹ ਲਾ ਜਾਣੀ ਏ।
ਹਾਂਜੀ।
ਬਹੁਤ ਤਗੜਾ ਪਾੜ ਪੈ ਗਿਆ, 20 ਫੁੱਟ ਦਾ ਪਾੜ ਆ। ਵੱਧ ਤੋਂ ਵੱਧ ਸੰਗਤਾਂ ਨੂੰ ਬੇਨਤੀ, ਇੱਥੇ ਤੋੜੇ ਲਾ ਕੇ ਪਹੁੰਚੋ, ਕਰੇਟ ਲਾ ਕੇ ਪਹੁੰਚੋ। ਸਭਰਾਵਾਂ ਵਾਲੀ ਸੰਗਤ ਨੂੰ ਵੀ ਬੇਨਤੀ ਆ, ਆਪਾਂ ਪਿੱਛੇ ਨਾ ਰੁਕੀਏ, ਇੱਥੇ ਆਈਏ, ਨਹੀਂ ਤੇ ਇਹ ਆਪਾਂ ਨੂੰ ਢਾਹ ਲਾਤੀ ਤੇ ਇਹਨੇ ਆਪਣੇ 15-20 ਪਿੰਡ ਢਾਹ ਢੇਰੀ ਕਰ ਦੇਣੇ ਆ।